ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। Sidhu ਮੂਸੇਵਾਲੇ ਕਤਲਕਾਂਡ ਦੇ ਵਿੱਚ ਬੱਬੂ ਮਾਨ ਵੱਲ ਉੱਠੀ ਉਂਗਲ। ਬੱਬੂ ਮਾਨ ਨੇ ਤਿੰਨਾਂ ਸਾਲਾਂ ਬਾਅਦ ਆਪਣੀ ਅਸਲ ਜ਼ੁਬਾਨ ਖੋਲ੍ਹੀ ਏ। ਬੱਬੂ ਮਾਨ ਨੇ ਤਿੰਨਾਂ ਸਾਲਾਂ ਬਾਅਦ ਆਪਣੀ ਬੇਗੁਨਾਹੀ ਨੂੰ ਲੈ ਕੇ ਜੋ ਆਪਣੇ ਵੱਲੋਂ ਉਸਨੇ ਚੁੱਪੀ ਤੋੜੀ ਏ ਕਿ Sidhu ਮੂਸੇਵਾਲੇ ਦੇ ਕਤਲ ਦੇ ਵਿੱਚ ਲੜਾਈ ਕਿਸੇ ਹੋਰ ਦੀ ਸੀ ਤੇ ਬੱਬੂ ਮਾਨ ਨੂੰ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰਨ ਲਈ ਏਜੰਸੀਆਂ ਸਾਹਮਣੇ ਔਰ ਥਾਣਿਆਂ ਦੇ ਵਿੱਚ ਜਾ ਕੇ ਖੱਜਲ ਖੁਆਰ ਹੋਣਾ ਪਿਆ। ਇਸ ਦੇ ਲਈ ਬੱਬੂ ਮਾਨ ਨੇ ਅੱਜ ਮੀਡੀਆ ਦੇ ਵਿੱਚ ਆ ਕੇ ਜੋ ਸੱਚਾਈ ਦੱਸੀ ਏ, ਉਹ ਕਿਸ ਦੀ ਲੜਾਈ ਸੀ, ਕਿਸ ਨੇ Sidhu ਮੂਸੇਵਾਲੇ ਨੂੰ ਕਤਲ ਕਰਵਾਉਣਾ ਸੀ ਔਰ ਬੱਬੂ ਮਾਨ ਨੂੰ ਇਸ ਦੇ ਵਿੱਚ ਕਿਉਂ ਜੋੜਿਆ ਗਿਆ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਅਪਡੇਟ ਪਹੁੰਚ ਸਕੇ। ਸੋ Sidhu ਮੂਸੇਵਾਲਾ ਜੋ ਕਿ ਪੰਜਾਬ ਦਾ ਇੱਕ ਨਾਮਵਰ ਸਿੰਗਰ ਸੀ, ਨੌਜਵਾਨ, ਜਿਸ ਦੇ ਹੱਤਿਆ ਦੇ ਪਿੱਛੋਂ ਪੰਜਾਬ ਦੇ ਵਿੱਚ ਸੋਗ ਦੀ ਲਹਿਰ ਚੱਲੀ ਔਰ ਪੂਰਾ ਪੰਜਾਬ ਹੀ ਨਹੀਂ ਪੂਰੀ ਦੁਨੀਆ ਦੇ ਵਿੱਚੋਂ ਵੱਖ-ਵੱਖ ਲੋਕਾਂ ਨੇ Sidhu ਮੂਸੇਵਾਲੇ ਦੇ ਲਈ ਹਮਦਰਦੀ ਭਰੇ ਜਿਹੜੇ ਨੇ ਲਹਿਜੇ ਪੇਸ਼ ਕੀਤੇ ਔਰ ਜੋ ਮੂਸੇਵਾਲੇ ਪਿੰਡ ਵਿੱਚ ਆ ਕੇ ਉਹਨਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ। ਸੋ ਬਹੁਤ ਵੱਡਾ ਰੋਸ ਸੀ ਜੋ Sidhu ਮੂਸੇਵਾਲੇ ਦਾ ਹੱਤਿਆ ਹੋਈ ਸੀ। ਸੋ ਇਸੇ ਵਿੱਚ ਬਹੁਤ ਸਾਰੇ ਜਿਹੜੇ ਹੱਤਿਆ ਕਰਨ ਵਾਲੇ ਉਹ ਪਕੜੇ ਵੀ ਗਏ ਔਰ ਉਹਨਾਂ ਨੂੰ ਜਿਹੜਾ ਕਿ ਬੇਗੁਨਾਹ ਸਾਬਤ ਕਈ ਹੋਏ ਤੇ ਕਈਆਂ ਦੇ ਉੱਪਰ ਟ੍ਰਾਇਲ ਚੱਲ ਰਹੇ ਨੇ, ਉਹਨਾਂ ਨੂੰ ਸਜ਼ਾਵਾਂ ਹੋਣਗੀਆਂ। ਸੋ ਅਸਲ ਗੁਨਾਹਗਾਰ ਜਿਨ੍ਹਾਂ ਨੂੰ ਅਜੇ ਤੱਕ ਪੁਲਿਸ ਨੇ ਨਹੀਂ ਪਕੜਿਆ, Sidhu ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਲਗਾਤਾਰ ਇਹੀ ਗੁਹਾਰ ਲਾਈ ਜਾ ਰਹੀ ਹੈ ਕਿ ਉਹਨਾਂ ਦੇ ਪੁੱਤਰ ਨੂੰ ਮਾਰਨ ਵਾਲੇ ਜਿਹੜੇ ਦੋਸ਼ੀ ਨੇ ਉਹ ਅਜੇ ਤੱਕ ਫਰਾਰ ਨੇ, ਉਹ ਨਹੀਂ ਪਕੜੇ ਗਏ। ਸੋ ਉਸ ਦੇ ਵਿੱਚ ਬੱਬੂ ਮਾਨ ਦਾ ਨਾਮ ਵੀ ਸ਼ਾਮਲ ਹੋਇਆ ਸੀ। ਬੱਬੂ ਮਾਨ ਜਿਹੜੇ ਕਿ ਪੰਜਾਬੀ ਇੰਡਸਟਰੀ ਦੇ ਬਹੁਤ ਵੱਡੇ ਕਲਾਕਾਰ ਨੇ ਔਰ ਉਹਨਾਂ ਨੇ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰਨ ਲਈ ਲਗਭਗ ਛੇ ਮਹੀਨੇ ਥਾਣਿਆਂ ਦੇ ਵਿੱਚ ਜਿਹੜੇ ਚੱਕਰ ਕੱਟੇ ਔਰ ਉਸ ਤੋਂ ਬਾਅਦ ਉਹ ਕਦੇ ਨਹੀਂ ਬੋਲੇ, ਪਰ ਅੱਜ ਪਹਿਲੀ ਵਾਰ ਉਹਨਾਂ ਨੇ ਕੈਨੇਡਾ ਦੀ ਧਰਤੀ ਤੇ ਜਾ ਕੇ ਜੋ ਆਪਣਾ ਜ਼ਬਾਨ ਖੋਲ੍ਹੀ ਏ Sidhu ਮੂਸੇਵਾਲੇ ਦੇ ਹੱਤਿਆ ਦੇ ਮਾਮਲੇ ਵਿੱਚ। ਸੱਤ ਦਸੰਬਰ ਦੋ ਹਜ਼ਾਰ ਬਾਈ ਨੂੰ ਜਦੋਂ ਬੱਬੂ ਮਾਨ ਤੇ ਹੋਰ ਸਾਰੇ ਸਿੰਗਰ ਇਕੱਠੇ ਹੁੰਦੇ ਨੇ, ਪੁਲਿਸ ਨੇ ਉਹਨਾਂ ਤੋਂ ਮੂਸੇਵਾਲੇ ਨਾਲ ਰਿਸ਼ਤੇ ਅਤੇ ਪੁਰਾਣੇ ਮਨ ਮੁਟਾਵ ਬਾਰੇ ਪੁੱਛਿਆ ਸੀ। ਪੁੱਛਗਿੱਛ ਤੋਂ ਬਾਅਦ ਸਿੱਟ ਨੇ ਕਿਹਾ ਕਿ ਬੱਬੂ ਮਾਨ ਦਾ ਇਸ ਹੱਤਿਆ ਨਾਲ ਕੋਈ ਲੈਣ ਦੇਣ ਨਹੀਂ ਹੈ, ਉਹਨਾਂ ਤੇ ਕੋਈ ਸ਼ੱਕ ਨਹੀਂ ਰਹਿ ਗਿਆ ਸੀ। ਪਰ ਦੂਸਰੇ ਪਾਸੇ ਅੱਜ ਵੀ ਲੋਕ ਬੱਬੂ ਮਾਨ ਦਾ ਜਿਹੜਾ ਵਿਰੋਧ ਕਰ ਰਹੇ ਨੇ। Sidhu ਮੂਸੇਵਾਲੇ ਹੱਤਿਆ ਤੋਂ ਬਾਅਦ ਪੰਜਾਬ ਪੁਲਿਸ ਨੇ ਗਾਇਕ ਬੱਬੂ ਮਾਨ ਦੀ ਸੁਰੱਖਿਆ ਵਧਾ ਦਿੱਤੀ ਸੀ। ਜਾਣਕਾਰੀ ਮਿਲੀ ਸੀ ਕਿ ਉਹਨਾਂ ਨੂੰ ਕਿਸੇ ਧਮਕੀ ਭਰੇ ਫੋਨ ਰਾਹੀਂ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੰਟੈਲੀਜੈਂਸ ਇਨਪੁਟਸ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਕੋਈ ਫੈਨ ਬਣ ਕੇ ਉਹਨਾਂ ਲਈ ਖਤਰਾ ਬਣ ਸਕਦਾ ਹੈ। ਇਸ ਤੋਂ ਬਾਅਦ ਸਰਕਾਰ ਨੇ ਮੋਹਾਲੀ ਜਿਹੜਾ ਉਹਨਾਂ ਦਾ ਘਰ ਸੀ, ਉੱਥੇ ਵੀ ਸੁਰੱਖਿਆ ਵਧਾ ਦਿੱਤੀ ਸੀ ਤੇ ਬੱਬੂ ਮਾਨ ਨੂੰ ਵੀ ਸੁਰੱਖਿਆ ਦੇ ਦਿੱਤੀ ਸੀ। ਪਰ ਬੱਬੂ ਮਾਨ ਦਾ ਨਾਮ ਜੁੜਿਆ ਕਿਵੇਂ? ਬੱਬੂ ਮਾਨ ਜੋ ਮੂਸੇਵਾਲੇ ਦੀ ਹੱਤਿਆ ਦੇ ਨਾਲ ਇਸ ਦਾ ਕੀ ਸੰਬੰਧ ਸੀ, ਇਸ ਦੇ ਬਾਰੇ ਅੱਜ ਉਹਨੇ ਆਪਣੇ ਵੱਲੋਂ ਸਫਾਈ ਦਿੱਤੀ ਹੈ। ਉਹਨਾਂ ਨੇ ਕਿਹਾ ਕਿ Sidhu ਮੂਸੇਵਾਲੇ ਦੀ ਹੱਤਿਆ ਦੇ ਕਈ ਸਵਾਲ ਬੱਬੂ ਮਾਨ ਵੱਲ ਉੱਠੇ, ਇੱਥੋਂ ਤੱਕ ਕਿ ਪੁਲਿਸ ਨੇ ਉਹਨਾਂ ਨਾਲ ਪੁੱਛਗਿੱਛ ਕੀਤੀ। ਹਾਲਾਂਕਿ ਪੁਲਿਸ ਵੱਲੋਂ ਉਹਨਾਂ ਨੂੰ ਕਲੀਨ ਚਿੱਟ ਭਾਵੇਂ ਮਿਲ ਗਈ ਸੀ, ਪਰ ਲੋਕਾਂ ਦੇ ਮਨਾਂ ਵਿੱਚ ਅਜੇ ਵੀ ਇਹੀ ਖਿਆਲ ਆ ਰਹੇ ਸੀ ਕਿ ਮੂਸੇਵਾਲੇ ਦੀ ਹੱਤਿਆ ਬੱਬੂ ਮਾਨ ਦਾ ਹੱਥ ਹੈ। ਸੋ ਮੂਸੇਵਾਲੇ ਦੀ ਹੱਤਿਆ ਨੂੰ ਤਿੰਨ ਸਾਲ ਹੋਣ ਤੋਂ ਬਾਅਦ ਜੋ ਬੱਬੂ ਮਾਨ ਨੇ ਅੱਜ ਪਹਿਲੀ ਵਾਰ ਇਸ ਮਾਮਲੇ ਦੇ ਉੱਪਰ ਚੁੱਪੀ ਤੋੜੀ ਹੈ। ਹਾਲਾਂਕਿ Sidhu ਮੂਸੇਵਾਲਾ ਦਾ ਸਿੱਧਾ ਨਾਮ ਨਹੀਂ ਲਿਆ, ਪਰ ਉਹਨਾਂ ਨੇ ਕਿਹਾ ਕਿ ਲੜਾਈ ਕਿਸੇ ਹੋਰ ਦੀ ਸੀ ਤੇ ਏਜੰਸੀਆਂ ਕੋਲ ਜੋ ਬੱਬੂ ਮਾਨ ਘੁੰਮਦਾ ਰਿਹਾ, ਆਪਣਾ ਬੇਗੁਨਾਹੀ ਸਾਬਤ ਕਰਨ ਲਈ ਛੇ ਮਹੀਨੇ ਥਾਣਿਆਂ 'ਚੋਂ ਉਹ ਚੱਕਰ ਕੱਟਦਾ ਰਿਹਾ। ਸੋ ਬੱਬੂ ਮਾਨ ਕੈਨੇਡਾ ਟੂਰ ਤੇ ਹਨ, ਨਾਲ ਹੀ ਵਿੱਚ ਉਹਨਾਂ ਨੇ ਵੈਨਕੂਵਰ 'ਚ ਸ਼ੋਅ ਕੀਤਾ। ਸ਼ੁਰੂ ਵਿੱਚ ਇਸ ਦਾ ਵਿਰੋਧ ਜ਼ਰੂਰ ਕੀਤਾ ਗਿਆ, ਪਰ ਜਦੋਂ ਸ਼ੋਅ ਹੋਇਆ ਤੇ ਬਹੁਤ ਹਿੱਟ ਰਿਹਾ। ਇਸੇ ਤਰ੍ਹਾਂ ਬੱਬੂ ਮਾਨ ਨੇ ਗੱਲਾਂ ਕਹੀਆਂ। ਉਹਨਾਂ ਨੇ ਕਿਹਾ ਕਿ ਮੀਡੀਆ ਟਰਾਇਲ ਤੇ ਵੀ ਸਵਾਲ ਉਠਾਏ। Sidhu ਮੂਸੇਵਾਲੇ ਦੀ ਹੱਤਿਆ ਮਗਰੋਂ ਪੂਰੇ ਪੰਜਾਬ ਵਿੱਚ ਹੀ ਨਹੀਂ, ਪੂਰੀ ਦੁਨੀਆ ਵਿੱਚ ਗੁੱਸੇ ਦੀ ਲਹਿਰ ਸੀ, ਜਿਸ ਕਾਰਨ ਇਸ ਦਾ ਸਾਹਮਣਾ ਬੱਬੂ ਮਾਨ ਨੂੰ ਕਰਨਾ ਪਿਆ। ਬੱਬੂ ਮਾਨ ਨੇ ਕਿਹਾ ਕਿ ਮੈਂ ਕਦੇ ਵੀ Sidhu ਮੂਸੇਵਾਲੇ ਦੇ ਨਾਲ ਕਦੇ ਅਜਿਹੀ ਨਹੀਂ ਕਰ ਸਕਦਾ ਸੀ, ਕਿਉਂਕਿ ਮੇਰਾ ਬਹੁਤ ਜ਼ਿਆਦਾ ਨਜ਼ਦੀਕੀ ਦੋਸਤ ਸੀ। ਔਰ ਬੱਬੂ ਮਾਨ ਤੇ Sidhu ਮੂਸੇਵਾਲੇ ਜਿਹੜੇ ਕਿ ਪੂਰੇ ਨਾਮਵਰ ਕਲਾਕਾਰ ਨੇ। ਸੋ ਬੱਬੂ ਮਾਨ ਦੇ ਵੱਲੋਂ ਅੱਜ ਆਪਣੇ ਗੁਨਾਹ ਬਾਰੇ ਦੱਸਿਆ ਗਿਆ ਹੈ ਕਿ ਉਹਨਾਂ ਨੇ ਕੋਈ ਅਜਿਹਾ ਗੁਨਾਹ ਨਹੀਂ ਕੀਤਾ, ਜੋ ਕਿ ਲੜਾਈ ਕਿਸੇ ਹੋਰ ਦੀ ਸੀ, ਜਿਸ ਕਰਕੇ ਬੱਬੂ ਮਾਨ ਨੂੰ ਵਿੱਚ ਟਾਰਗੇਟ ਕੀਤਾ ਗਿਆ।